ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ, ਧੜਕਣ ਹੱਡੀਆਂ ਵਜਾਉਣ ਡਮਰੂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ ਤੇ ਹਾਜ਼ਰ ਹਾਂ ਨਵੀਂ ਵੀਡੀਓ ਦੇ ਨਾਲ। ਤੇ ਤੁਸੀਂ ਜਿਵੇਂ ਕਿ ਤੁਸੀਂ ਸਭ ਜਾਣਦੇ ਹੋ, Pooja Sangha ਤੇ ਉਸ ਦੇ ਘਰ ਵਾਲੇ ਗੁਰੀ ਦਾ ਨੈੱਟ ਤੇ ਵਿਵਾਦ ਚੱਲ ਰਿਹਾ ਹੈ ਤੇ ਫਿਲਹਾਲ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ Pooja Sangha ਨੇ ਖੁਦ ਇਹ ਸਪਸ਼ਟੀਕਰਨ ਕੀਤਾ ਹੈ ਕਿ ਉਸ ਦੇ ਘਰ ਵਾਲਾ ਨਸ਼ੇ ਕਰਦਾ ਹੈ ਤੇ ਇਸ ਲਈ ਮੇਰੀ ਕੁੱਟਮਾਰ ਕਰਦਾ ਸੀ। ਤੇ ਆਪਾਂ ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਉਹ ਵੀਡੀਓ ਨੂੰ ਕਰਦੇ ਹਾਂ ਸ਼ੁਰੂ।
ਮਾਝੇ ਵਾਲਾ ਜੱਟ ਕੁੜੇ, ਤੇਰਾ ਮਾਝੇ ਵਾਲਾ ਜੱਟ ਕੁੜੇ।
ਸੋ ਦੋਸਤੋ, ਇਹ ਉਹ ਵੀਡੀਓ ਹੈ, ਦੇਖ ਰਹੇ ਹੋ, ਜਿਸ ਵਿੱਚ ਇਹ ਚਿਲਮ ਵੀ ਲਾ ਰਿਹਾ ਹੈ ਉਸ ਦਾ ਘਰ ਵਾਲਾ ਤੇ ਨਸ਼ੇ ਦੇ ਵਿੱਚ ਕਿਵੇਂ ਟੁੰਨ ਪਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਬਾਕੀ ਦੋਸਤੋ, ਪੂਜਾ ਨੇ ਗੁਰੀ ਨੂੰ ਕਿਉਂ ਛੱਡਿਆ ਸੀ, ਦੇਖੋ ਪੂਰੀ ਵੀਡੀਓ ਇਹ।
ਦਿੰਦਾ ਸੀ
ਆਂਟੀ ਨੂੰ ਦਾਦੀ ਜਾ ਕੇ ਮੈਂ ਜਾਣਾ ਹੁਣ ਕੱਲੀ ਨੇ। ਦਿਖਾ ਹੁਣ ਮੂੰਹ।
ਮੈਂ ਦੇਖ ਲਾ ਚੰਗੀ ਤਰ੍ਹਾਂ ਦੇਖ ਉਹ ਭਰਾਵਾ।
ਬਾਕੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਨਸ਼ੇ ਵਿੱਚ ਕਿਵੇਂ ਟੁੰਨ ਹੋਈ ਫਿਰਦਾ ਆ ਤੇ ਟੁੰਨ ਹੋ ਕੇ ਨਸ਼ੇ ਵਿੱਚ ਕੁੜੀ ਨਾਲ ਕੁੱਟਮਾਰ ਕਰਦਾ ਸੀ। ਆਹ ਵੇਖੋ ਸਾਹਮਣੇ ਸਬੂਤ ਵੀ ਆ ਕੁੱਟਮਾਰ ਦੇ, ਉਹਦੇ ਗਲੇ ਤੇ ਨਿਸ਼ਾਨ ਪਏ ਹੋਏ, ਉਹਨੂੰ ਕੁੱਟਦਾ ਸੀ। ਬਾਕੀ ਦੋਸਤੋ, ਕੋਈ ਵੀ ਕੁੜੀ ਹੈ ਜਿਸ ਨਾਲ ਇੱਦਾਂ ਕੁੱਟਮਾਰ ਕੋਈ ਕਰਦਾ ਨਸ਼ਾ ਕਰਕੇ ਤੇ ਉਹਦੇ ਨਾਲ ਉਹ ਰਹਿਣਾ ਨਹੀਂ ਚਾਹਵੇਗੀ, ਠੀਕ ਹੈ। ਤੇ ਤੁਸੀਂ ਵੀ ਵੀਡੀਓ ਦੇ ਵਿੱਚ ਵੇਖਿਆ ਕਿ ਕਿਵੇਂ ਨਸ਼ੇ ਨਾਲ ਧੁੰਦ ਹੋਈ ਫਿਰਦਾ ਤੇ ਇਹ ਗੱਲ ਕੁੜੀ ਨੇ ਵੀ ਖੁਦ ਕਹੀ ਆ। ਇਹ ਮੇਰੇ ਕੋਲ ਇੱਕ ਕਲਿੱਪ ਆਈ ਹੈ, ਰਿਕਾਰਡਿੰਗ ਆਈ, ਉਹ ਵੀ ਤੁਹਾਨੂੰ ਮੈਂ ਐਂਡ ਤੇ ਸੁਣਾਵਾਂਗਾ। ਕੁੜੀ ਨੇ ਖੁਦ ਕਿਹਾ ਆ ਕਿ ਇਹ ਨਸ਼ੇ ਵਾਸਤੇ ਲੋਕਾਂ ਕੋਲ 100-100 ਰੁਪਈਏ ਮੰਗਦਾ ਫਿਰਦਾ ਹੈ। ਕੁੜੀ ਕਹਿੰਦੀ ਮੈਂ ਜਦੋਂ ਦੁਕਾਨ 'ਤੇ ਜਾਂਦੀ ਸੀ ਤੇ ਮੈਨੂੰ ਲੋਕੀ ਕਹਿੰਦੇ ਸੀ ਉਹਦੇ ਕੋਲ 100 ਰੁਪਈਆ ਲੈਣਾ ਹੈ ਉਹਦੇ, ਉਹ ਵੀ ਤੁਹਾਨੂੰ ਰਿਕਾਰਡਿੰਗ ਅੱਗੇ ਦਿਖਾਉਣਾ।
ਮੈਂ ਨਾ ਆਪਣੇ ਵਿਆਹ ਦੀ ਸ਼ਾਪਿੰਗ ਵੀ ਕਰ ਰਹੀ ਸੀ ਨਾ ਹੁਣ।
ਹਾਂਜੀ।
ਨਾ ਇੱਕ ਬੰਦੇ ਨੇ ਰਾਹ 'ਚ ਰੋਕ ਲਿਆ, ਇੱਕ ਬੰਦੇ ਨੇ ਨਹੀਂ, 100 ਨੇ ਕਿਹਾ ਭਾਈ ਇਹ ਤੁਹਾਡਾ ਘਰ ਵਾਲਾ ਨਾ 100 ਰੁਪਈਆ ਲੈ ਕੇ ਗਿਆ ਸੀਗਾ, ਹਾਲੇ ਤੱਕ ਦਿੱਤੇ ਨਹੀਂ, ਵੀ ਤੁਸੀਂ ਦੇ ਦਿਓ।
ਸੋ ਦੋਸਤੋ, ਤੁਸੀਂ ਆਪ ਹੀ ਸੋਚ ਕੇ ਦੱਸੋ ਕਿ ਜਿਹੜਾ ਬੰਦਾ ਨਸ਼ੇ ਵਾਸਤੇ ਲੋਕਾਂ ਕੋਲ 100-100 ਰੁਪਇਆ ਮੰਗ ਰਿਹਾ, ਉਸ ਨਾਲ ਕੁੜੀ ਕਿਵੇਂ ਰਹਿ ਸਕਦੀ? ਇਹ ਤਾਂ ਕਹਿੰਦਾ ਸੀ ਮੈਂ ਨਸ਼ੇ ਛੱਡ ਗਿਆ, ਨਸ਼ੇ ਨਹੀਂ ਹੁਣ ਕਰਦਾ।
ਮੈਂ ਮਨਾ ਨਹੀਂ ਕਰਦੀ, ਮੇਰੀ ਗੱਲ ਸੁਣੋ, 2 ਸਾਲ ਮੇਰੇ ਨਾਲ ਬਹੁਤ ਘੈਂਟ ਰਿਹਾ।
ਨਹੀਂ, ਜਿੱਦਾਂ ਤੁਸੀਂ ਦੱਸਿਆ ਕਿ ਮੈਂ ਬਾਹਰ ਕੰਮ ਕਰਦੀ ਰਹੀ ਹਾਂ, ਤੇ ਜਦੋਂ ਤੁਸੀਂ ਬਾਹਰ ਕੰਮ ਕਰ ਜਾਂਦੇ ਸੀ ਘਰੋਂ ਤੇ ਇਹ ਮਗਰੋਂ ਫਿਰ ਕੀ ਹਰਕਤਾਂ
ਭਾਈ ਜਦੋਂ ਮੈਂ ਬਾਹਰ ਕੰਮ ਕਰਨ ਜਾਣਾ, ਪਿੱਛੋਂ ਮੰਜੇ ਵੇਚਤੇ, ਚੁੱਲ੍ਹਾ ਵੇਚਤਾ, ਚੁੱਲ੍ਹੇ ਜਿਹਦਾ ਚੁੱਲ੍ਹੇ ਦਾ ਪੁੱਛੋ ਕਹਿੰਦਾ ਉੱਥੇ ਪਿਆ ਲੈ ਆਓ ਕਹਿੰਦਾ।
ਨਹੀਂ, ਇਹ ਤਾਂ ਫਿਰ ਇਹਦੇ ਵਾਸਤੇ ਬਿਲਕੁਲ ਗਲਤ ਗੱਲ ਸੀ ਨਾ ਭੈਣ। ਜੇ ਮੰਨ ਲਓ ਤੁਸੀਂ ਦੱਸਦੇ ਹੋ ਜਿੱਦਾਂ ਕਿ ਮੈਂ ਘਰੋਂ ਬਾਹਰ ਜਾਂਦੀ ਹਾਂ ਤੇ ਚੁੱਲ੍ਹੇ ਵੇਚ ਦਿੰਦਾ ਸੀ, ਘਰ ਦਾ ਜੋ ਵੀ ਸਮਾਨ ਹੁੰਦਾ ਸੀ ਇਹ ਕੱਢ ਕੇ ਵੇਚ ਦਿੰਦਾ ਸੀ, ਇਹ ਤਾਂ ਫਿਰ ਨਸ਼ੇ ਕਰਨ ਵਾਸਤੇ ਗਲਤ ਹੈ ਤੇ ਫਿਰ ਕਿੱਦਾਂ ਤੁਸੀਂ ਉਹਦੇ ਨਾਲ ਰਹਿ ਸਕਦੇ ਹੋ? ਬਾਕੀ ਦੋਸਤੋ, ਤੁਹਾਡੀ ਰਾਏ ਇਹਨਾਂ ਬਾਰੇ ਕੀ ਹੈ, ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ ਜਲਦੀ। ਸਤਿ ਸ੍ਰੀ ਅਕਾਲ।